ਕੋਲਕਾਤਾ ਦੀਆਂ ਸੜਕਾਂ ਤੇ ਜ਼ਬਰਦਸਤ ਬਵਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਦਾ ਵੱਡਾ ਪ੍ਰਦਰਸ਼ਨ, ਸੀਐਮ ਮਮਤਾ ਬੈਨਰਜੀ ਦੇ ਅਸਤੀਫੇ ਦੀ ਕੀਤੀ ਮੰਗ। ਕੋਲਕਾਤਾ ਦੇ ਵਿੱਚ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੇ ਤੋੜੀ ਬੈਰੀਕੇਡਿੰਗ, ਪੁਲਿਸ ਨੇ ਛੱਡੇ ਹੰਝੂ ਗੈਸ ਦੇ ਗੋਲੇ, ਵਾਟਰ ਕੈਨਨ ਦਾ ਵੀ ਕੀਤਾ ਗਿਆ ਇਸਤੇਮਾਲ। ਪੰਜਾਬ 'ਚ ਚੱਲ ਰਹੇ ਹਾਈਵੇ ਪ੍ਰੋਜੈਕਟਾਂ ਨੂੰ ਲੈ ਕੇ ਕੱਲ ਪ੍ਰਧਾਨ ਮੰਤਰੀ ਮੋਦੀ ਕਰਨਗੇ ਰਿਵਿਊ ਮੀਟਿੰਗ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਸਮੇਤ 8 ਪ੍ਰੋਜੈਕਟਾਂ ਦੀ ਕਰਨਗੇ ਸਮੀਖਿਆ। ਪ੍ਰੋਜੈਕਟਾਂ ਨੂੰ ਲੈ ਕੇ ਪੰਜਾਬ ਤੇ ਕੇਂਦਰ ਦੇ ਵਿਚਾਲੇ ਚੱਲ ਰਿਹਾ ਰੇੜਕਾ। ਪ੍ਰਧਾਨ ਮੰਤਰੀ ਦੀ ਰਿਵਿਊ ਮੀਟਿੰਗ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਪ੍ਰਸ਼ਾਸਨ। ਮਲੇਰਕੋਟਲਾ 'ਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਲਈ ਅਕਵਾਇਰ ਕੀਤੀ ਜ਼ਮੀਨ, ਬੀਕੇਯੂ ਉਗਰਾਹਾਂ ਦੇ ਵੱਲੋਂ ਪੁਲਿਸ ਕਾਰਵਾਈ ਦਾ ਵਿਰੋਧ। ਰਾਜਸਥਾਨ ਤੋਂ ਰਾਜ ਸਭਾ ਦੇ ਲਈ ਨਿਰਵਿਰੋਧ ਚੁਣੇ ਗਏ ਰਵਨੀਤ ਸਿੰਘ ਬਿੱਟੂ। ਵਿਰੋਧੀ ਪਾਰਟੀਆਂ ਨੇ ਨਹੀਂ ਖੜਾ ਕੀਤਾ ਕੋਈ ਵੀ ਉਮੀਦਵਾਰ। ਕਿਰਨ ਚੌਧਰੀ ਅਤੇ ਅਭਿਸ਼ੇਕ ਮਨੂ ਸਿੰਘਵੀ ਵੀ ਪਹੁੰਚੇ ਪਾਰਲੀਮੈਂਟ। ਦਿੱਲੀ ਸੀਐਮ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਵਧਾਈ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਨੇ 3 ਸਤੰਬਰ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਦਿੱਲੀ ਸ਼ਰਾਬ ਘੁਟਾਲਾ ਮਾਮਲੇ 'ਚ ਜੇਲ੍ਹ ਦੇ ਵਿੱਚ ਬੰਦ ਨੇ ਅਰਵਿੰਦ ਕੇਜਰੀਵਾਲ। ਕੇ ਕਵਿਤਾ ਨੂੰ ਸੁਪਰੀਮ ਕੋਰਟ ਤੋਂ ਮਿਲੀ ਜ਼ਮਾਨਤ। ਈਡੀ ਅਤੇ ਸੀਬੀਆਈ ਦੋਹਾਂ ਕੇਸਾਂ ਦੇ ਵਿੱਚ 10-10 ਲੱਖ ਦੇ ਬੌਂਡ ਤੇ ਮਿਲੀ ਬੇਲ, ਪਾਸਪੋਰਟ ਜਮ੍ਹਾਂ ਕਰਨ ਦੇ ਆਦੇਸ਼। ਮਾਇਆਵਤੀ ਮੁੜ ਚੁਣੇ ਗਏ ਬੀਐਸਪੀ ਦੇ ਕੌਮੀ ਪ੍ਰਧਾਨ, ਸਰਬਸੰਮਤੀ ਦੇ ਨਾਲ 5 ਸਾਲ ਦੇ ਲਈ ਮੁੜ ਚੁਣੇ ਗਏ। ਆਕਾਸ਼ ਆਨੰਦ ਬਣੇ ਰਹਿਣਗੇ ਬੀਐਸਪੀ ਦੇ ਕੋਆਰਡੀਨੇਟਰ। ਬੀਐਸਪੀ ਦੀ ਕੌਮੀ ਕਾਰਜਕਾਰਨੀ ਦੀ ਮੀਟਿੰਗ ਦੇ ਵਿੱਚ ਲਿਆ ਗਿਆ ਫੈਸਲਾ। ਹਾਈ ਬਠਿੰਡਾ 'ਚ ਕੰਗਨਾ ਦੀ ਫਿਲਮ ਐਮਰਜੈਂਸੀ ਦਾ ਵਿਰੋਧ, ਸਿੱਖ ਜਥੇਬੰਦੀਆਂ ਨੇ ਥੀਏਟਰ ਬਾਹਰ ਕੀਤਾ ਪ੍ਰਦਰਸ਼ਨ। ਫਿਲਮ ਦੇ ਵਿੱਚ ਸਿੱਖਾਂ ਦਾ ਅਕਸ ਗਲਤ ਢੰਗ ਦੇ ਨਾਲ ਦਿਖਾਉਣ ਦੇ ਇਲਜ਼ਾਮ। ਹਰਿਆਣਾ 'ਚ ਕੰਗਨਾ ਦੇ ਖਿਲਾਫ ਸੜਕਾਂ ਤੇ ਉਤਰੀ ਆਪ, ਸੂਬੇ ਭਰ ਦੇ ਵਿੱਚ ਕੀਤਾ ਪ੍ਰਦਰਸ਼ਨ। ਬੀਜੇਪੀ ਤੋਂ ਕੰਗਨਾ ਦੇ ਖਿਲਾਫ ਕਾਰਵਾਈ ਦੀ ਮੰਗ। Kangana Ranaut ਤੇ ਕਾਂਗਰਸ ਆਗੂ ਵਿਕਰਮਾਦਿੱਤਿਆ ਦਾ ਤੰਜ, ਬੋਲੇ ਕੰਗਨਾ ਨੇ ਬੌਧਿਕ ਦਿਵਾਲੀਏਪਨ ਦਾ ਦਿੱਤਾ ਹੈ ਸਬੂਤ। ਉਹਨਾਂ ਦੀਆਂ ਬਿਨਾਂ ਸਿਰ ਪੈਰ ਦੀਆਂ ਗੱਲਾਂ ਤੋਂ ਬੀਜੇਪੀ ਨੇ ਵੀ ਝਾੜਿਆ ਪੱਲਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਸੌਂਪਿਆ ਮੰਗ ਪੱਤਰ। ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ ਕੀਤੀ ਮੰਗ। ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਫਖਰੇ ਕੌਮ ਅਵਾਰਡ ਵਾਪਸ ਲੈਣ ਦੇ ਲਈ ਵੀ ਕਿਹਾ। ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਵੀਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਕੀਤਾ ਗਠਨ। ਕੱਲ ਮੋਹਾਲੀ ਦੇ ਵਿੱਚ ਸੀਐਮ ਮਾਨ ਦਫ਼ਤਰ ਦਾ ਕਰਨਗੇ ਉਦਘਾਟਨ। ਚੰਡੀਗੜ੍ਹ 'ਚ ਪੰਜਾਬ ਬੀਜੇਪੀ ਮਹਿਲਾ ਮੋਰਚੇ ਦਾ ਵੱਡਾ ਪ੍ਰਦਰਸ਼ਨ, ਕਾਨੂੰਨ ਵਿਵਸਥਾ ਦੇ ਮਸਲੇ ਤੇ ਸੀਐਮ ਰਿਹਾਇਸ਼ ਵੱਲ ਕੂਚ ਕਰਨ ਦੀ ਕੋਸ਼ਿਸ਼, ਪੁਲਿਸ ਨੇ ਭਾਜਪਾ ਦਫ਼ਤਰ ਦੇ ਬਾਹਰ ਹੀ ਰੋਕਿਆ। ਹੁਸ਼ਿਆਰਪੁਰ ਦੇ ਕਸਬਾ ਮਾਲਪੁਰ ਦੀ ਨਗਰ ਪੰਚਾਇਤ ਦੇ ਵਿੱਚ ਕਰੋੜਾਂ ਦੇ ਘਪਲੇ ਦੇ ਇਲਜ਼ਾਮ, ਲੋਕਲ ਬਾਡੀਜ਼ ਵਿਭਾਗ ਨੇ 9 ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਚਾਰਜਸ਼ੀਟ ਕਰਕੇ ਮੰਗਿਆ ਜਵਾਬ। ਗਲਤ ਅਦਾਇਗੀਆਂ ਕਰ ਬਾਅਦ ਦੇ ਵਿੱਚ ਖੁਰਦ-ਬੁਰਦ ਕੀਤੀਆਂ ਫਾਈਲਾਂ। ਹਰਿਆਣਾ 'ਚ ਚੋਣਾਂ ਦੇ ਲਈ ਨਵਾਂ ਸਿਆਸੀ ਗੱਠਜੋੜ, ਦੁਸ਼ਯੰਤ ਚੌਟਾਲਾ ਨੇ ਚੰਦਰ ਸ਼ੇਖਰ ਆਜ਼ਾਦ ਦੇ ਨਾਲ ਮਿਲਾਇਆ ਹੱਥ, ਦੋਵਾਂ ਦੇ ਵਿਚਾਲੇ ਸੀਟ ਸ਼ੇਅਰਿੰਗ ਤੇ ਵੀ ਬਣੀ ਸਹਿਮਤੀ। ਜੇਜੇਪੀ 70 ਅਤੇ ਏਐਸਪੀ 20 ਸੀਟਾਂ ਤੇ ਲੜੇਗੀ ਚੋਣ। ਕੈਨੇਡਾ ਦਾ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਵੱਡਾ ਝਟਕਾ, ਪ੍ਰਧਾਨ ਮੰਤਰੀ ਟਰੂਡੋ ਬੋਲੇ ਘਟਾ ਰਹੇ ਹਾਂ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ, ਬਦਲ ਗਈ ਹੈ ਲੇਬਰ ਮਾਰਕੀਟ।
ਮਹਾਰਾਸ਼ਟਰ ਦੇ ਰਤਨਾਗਿਰੀ ਦੇ ਵਿੱਚ 19 ਸਾਲ ਦੀ ਨਰਸਿੰਗ ਸਟੂਡੈਂਟ ਦੇ ਨਾਲ ਰੇਪ। ਆਟੋ ਡਰਾਈਵਰ ਨੇ ਪਾਣੀ ਦੇ ਵਿੱਚ ਕੁਝ ਮਿਲਾ ਕੇ ਲੜਕੀ ਨੂੰ ਕੀਤਾ ਬੇਹੋਸ਼, ਸੁੰਨਸਾਨ ਥਾਂ ਤੇ ਛੱਡ ਕੇ ਹੋਇਆ ਫਰਾਰ। ਨੋਇਡਾ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ। ਜਵਾਬੀ ਫਾਇਰਿੰਗ ਦੇ ਵਿੱਚ 3 ਬਦਮਾਸ਼ਾਂ ਨੂੰ ਵੱਜੀ ਗੋਲੀ। ਮੁੱਠਭੇੜ ਤੋਂ ਬਾਅਦ ਪੁਲਿਸ ਨੇ 4 ਬਦਮਾਸ਼ ਕੀਤੇ ਗ੍ਰਿਫਤਾਰ। ਨੋਇਡਾ 'ਚ ਸੈਕਟਰ 72 ਦੇ B block ਦੇ ਵਿੱਚ ਪਾਰਕਿੰਗ ਨੂੰ ਲੈ ਕੇ ਭਿੜੀਆਂ ਦੋ ਧਿਰਾਂ, ਸੜਕ ਤੇ ਜੰਮ ਕੇ ਕੀਤਾ ਹੰਗਾਮਾ। ਇੱਕ ਧਿਰ ਨੇ ਦੂਜੀ ਧਿਰ ਦੀ ਗੱਡੀ ਭੰਨੀ। ਦਿੱਲੀ 'ਚ ਰਿਕਸ਼ਾ ਚਾਲਕ ਨੂੰ ਸੜਕ ਤੇ ਆਇਆ ਅਟੈਕ। ਅਚਾਨਕ ਦੌਰਾ ਪੈਣ ਤੇ ਸੜਕ ਕਿਨਾਰੇ ਨਾਲੇ ਦੇ ਵਿੱਚ ਡਿੱਗਿਆ। ਕਾਫੀ ਦੇਰ ਤੱਕ ਬਾਹਰ ਨਾ ਨਿਕਲਣ ਦੇ ਕਾਰਨ ਹੋਈ ਮੌਤ। 35 ਸਾਲਾ ਸੋਨੂ ਵਜੋਂ ਹੋਈ ਪਹਿਚਾਣ। ਲੁਧਿਆਣਾ 'ਚ ਨਾਬਾਲਗ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼, 3 ਬਦਮਾਸ਼ਾਂ ਨੇ ਮੁੰਡੇ ਨੂੰ ਘੇਰ ਕੇ ਕੀਤੀ ਕੁੱਟਮਾਰ। ਐਕਟਿਵਾ ਸਵਾਰ ਸ਼ਖਸ ਦੇ ਆਉਣ ਤੇ ਹੋਏ ਫਰਾਰ। ਲੁਧਿਆਣਾ ਦੇ ਮਾਛੀਵਾੜਾ ਦੇ ਨੇੜਲੇ ਪਿੰਡ ਸ਼ਤਾਬਗੜ੍ਹ ਦੇ ਵਿੱਚ ਦਰਖਤ ਕੱਟਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ। ਪੰਚਾਇਤੀ ਜ਼ਮੀਨ 'ਚ ਲੱਗੇ ਰੁੱਖ ਕੱਟਣ ਤੇ ਹੋਇਆ ਵਿਵਾਦ। ਝੜਪ ਦੇ ਵਿੱਚ ਦੋ ਲੋਕ ਗੰਭੀਰ ਜ਼ਖਮੀ। ਅੰਮ੍ਰਿਤਸਰ ਦੇ ਪਿੰਡ ਰਜਦਾਨ ਦੇ ਵਿੱਚ ਛੱਪੜ ਵਿੱਚ ਕੂੜਾ ਸੁੱਟਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਹੋਇਆ ਝਗੜਾ। ਇੱਕ ਧਿਰ ਨੇ ਦੂਜੀ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਹਮਲਾ। ਪੈਸਿਆਂ ਦੇ ਲੈਣ ਦੇਣ ਦਾ ਵੀ ਦੱਸਿਆ ਜਾ ਰਿਹਾ ਮਾਮਲਾ। ਲੁਧਿਆਣਾ 'ਚ ਨਸ਼ੇੜੀਆਂ ਨੇ ਹੋਮਗਾਰਡ ਪੁਲਿਸ ਦੇ ਪਰਿਵਾਰ ਤੇ ਕੀਤਾ ਹਮਲਾ। ਘਰ ਦੀਆਂ ਪੌੜੀਆਂ ਤੇ ਬੈਠ ਕੇ ਨਸ਼ਾ ਕਰ ਰਹੇ ਨੌਜਵਾਨਾਂ ਨੂੰ ਰੋਕਣ ਤੇ ਕੀਤੀ ਕੁੱਟਮਾਰ। ਪੁਲਿਸ ਨੇ ਦਰਜ ਕੀਤਾ ਕੇਸ। ਮੋਗਾ ਦੇ ਸ਼ੇਖਾਂਵਾਲਾ ਚੌਂਕ ਦੇ ਵਿੱਚ ਕੱਪੜੇ ਦੀ ਦੁਕਾਨ ਦੇ ਵਿੱਚ ਲੁੱਟ ਦੀ ਕੋਸ਼ਿਸ਼। ਖਿਡੌਣਾ ਪਿਸਤੌਲ ਲੈ ਕੇ ਧਮਕਾਉਣ ਆਇਆ ਮੁਲਜ਼ਮ, ਦੁਕਾਨਦਾਰ ਨੇ ਦਲੇਰੀ ਦੇ ਨਾਲ ਖਦੇੜਿਆ। ਕਪੂਰਥਲਾ ਦੇ ਪਿੰਡ ਭੱਠੇ 'ਚ ਚੋਰਾਂ ਨੇ ਗੁਰੂ ਘਰ ਨੂੰ ਬਣਾਇਆ ਨਿਸ਼ਾਨਾ। ਗੋਲਕ ਤੋੜ ਕੇ 20,000 ਦੀ ਨਕਦੀ ਲੈ ਕੇ ਹੋਏ ਫਰਾਰ। ਪੁਲਿਸ ਨੇ ਸ਼ੁਰੂ ਕੀਤੀ ਜਾਂਚ। ਬਟਾਲਾ 'ਚ ਚੋਰਾਂ ਨੇ ਇੱਕ ਮਕਾਨ ਨੂੰ ਬਣਾਇਆ ਨਿਸ਼ਾਨਾ। ਘਰ ਦੇ ਵਿੱਚ ਪਏ ਸੋਨੇ ਚਾਂਦੀ ਦੇ ਜੇਵਰ ਅਤੇ ਨਕਦੀ ਲੈ ਕੇ ਹੋਏ ਰਫੂ ਚੱਕਰ। ਵੈਸ਼ਨੋ ਦੇਵੀ ਮੱਥਾ ਟੇਕਣ ਗਿਆ ਹੋਇਆ ਸੀ ਪਰਿਵਾਰ। ਬਟਾਲਾ 'ਚ ਪੁਲਿਸ ਵੱਲੋਂ ਕੌਂਸਲਰ ਗੁਰਪ੍ਰੀਤ ਸਿੰਘ ਤੇ ਨਾਜਾਇਜ਼ ਮਾਈਨਿੰਗ ਦਾ ਕੇਸ ਦਰਜ ਕਰਨ ਦਾ ਵਿਰੋਧ। ਨਗਰ ਕੌਂਸਲ ਦੇ ਪ੍ਰਧਾਨ ਤੇ ਹਰਗੋਬਿੰਦਪੁਰ ਇਲਾਕੇ ਦੇ ਲੋਕਾਂ ਨੇ ਜਤਾਈ ਨਾਰਾਜ਼ਗੀ, ਵਿਧਾਇਕ ਤੇ ਲਾਏ ਇਲਜ਼ਾਮ। ਕੈਨੇਡਾ 'ਚ ਸੜਕ ਹਾਦਸੇ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ। ਸਮਾਣਾ ਦੇ ਪਿੰਡ ਕਾਨਗੜ੍ਹ ਦਾ ਰਹਿਣ ਵਾਲਾ ਸੀ ਕੰਵਰਪਾਲ ਸਿੰਘ। 2 ਸਾਲ ਪਹਿਲਾਂ ਹੀ ਸਟੱਡੀ ਵੀਜ਼ਾ ਤੇ ਗਿਆ ਸੀ ਕੈਨੇਡਾ। ਸ਼ਿਮਲਾ 'ਚ HRTC ਦੀ ਬੱਸ ਦੇ ਵਿੱਚ ਲੱਗੀ ਅੱਗ। ਸਮਾਂ ਰਹਿੰਦਿਆਂ ਸਵਾਰੀਆਂ ਨੇ ਉਤਰ ਕੇ ਬਚਾਈ ਜਾਨ। ਕਿਸੇ ਦੇ ਜ਼ਖਮੀ ਹੋਣ ਦੀ ਸੂਚਨਾ ਨਹੀਂ। ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੇ ਫਰੀਦਕੋਟ ਦੇ ਸਿਵਲ ਹਸਪਤਾਲ ਦਾ ਕੀਤਾ ਦੌਰਾ। ਇੰਤਜ਼ਾਮਾਂ ਦਾ ਲਿਆ ਜਾਇਜ਼ਾ, ਮਰੀਜ਼ਾਂ ਦਾ ਵੀ ਜਾਣਿਆ ਹਾਲ। ਮੀਂਹ ਨੇ ਬੇਹਾਲ ਕੀਤਾ ਬਠਿੰਡਾ। ਡੀਸੀ ਤੇ ਐਸਐਸਪੀ ਦੀ ਰਿਹਾਇਸ਼ ਬਾਹਰ ਭਰਿਆ ਗੋਡੇ-ਗੋਡੇ ਪਾਣੀ। ਮਹਿਲਾ ਪੁਲਿਸ ਥਾਣਾ ਵੀ ਜਲਥਲ। ਹੁਸ਼ਿਆਰਪੁਰ 'ਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਿਲ ਕੇ ਮੈਰਾਥਨ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਲਿਆ ਹਿੱਸਾ। ਮੈਰਾਥਨ ਨੂੰ ਆਪ ਸਾਂਸਦ ਰਾਜਕੁਮਾਰ ਚੱਬੇਵਾਲ ਨੇ ਹਰੀ ਝੰਡੀ ਦੇ ਕੇ ਕੀਤਾ ਰਵਾਨਾ।
ਬਾਰਡਰ ਇਲਾਕੇ ਦੇ ਪਿੰਡਾਂ ਦੇ ਵਿੱਚ ਪੁਲਿਸ ਦੇ ਵੱਲੋਂ ਕੱਢਿਆ ਗਿਆ ਕੈਂਡਲ ਮਾਰਚ। ਸਰਹੱਦ ਪਾਰੋਂ ਆ ਰਹੇ ਨਸ਼ੇ ਨੂੰ ਰੋਕਣ ਦੇ ਲਈ ਮਾਰਚ। ਨੌਜਵਾਨਾਂ ਨੂੰ ਵੀ ਨਸ਼ੇ ਤੋਂ ਦੂਰ ਰਹਿਣ ਦੀ ਕੀਤੀ ਅਪੀਲ। ਰਾਮਪੁਰਾ ਫੂਲ ਦੇ ਵਿੱਚ ਨਿਰਮਾਣ ਦੇ ਅਧੀਨ ਰੇਲਵੇ ਓਵਰਬ੍ਰਿਜ ਦੇ ਕੰਮ ਦੇ ਵਿੱਚ ਦੇਰੀ ਹੋਣ ਤੇ ਲੋਕਾਂ 'ਚ ਰੋਸ। ਫਾਟਕ ਬੰਦ ਹੋਣ ਤੇ ਕਰਨਾ ਪੈਂਦਾ ਲੰਬਾ ਇੰਤਜ਼ਾਰ, ਲੋਕ ਹੋ ਰਹੇ ਨੇ ਪਰੇਸ਼ਾਨ। ਜਗਰਾਉਂ ਦੇ ਵਿੱਚ ਸੰਤ ਬਾਬਾ ਨੰਦ ਸਿੰਘ ਜੀ ਦੀ 81ਵੀਂ ਬਰਸੀ ਮੌਕੇ ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ ਵਿੱਚ ਸੰਗਤਾਂ ਹੋਈਆਂ ਸ਼ਾਮਿਲ। ਬਰਸੀ ਸਮਾਪਤੀ ਮੌਕੇ 339 ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਏ ਗਏ ਭੋਗ। ਆਈਸੀਸੀ ਨੇ ਮਹਿਲਾ T20 ਵਿਸ਼ਵ ਕੱਪ 2024 ਦੇ ਸ਼ਡਿਊਲ ਦਾ ਕੀਤਾ ਐਲਾਨ। UAE ਦੇ ਵਿੱਚ 3 ਅਕਤੂਬਰ ਤੋਂ ਸ਼ੁਰੂ ਹੋਣਗੇ ਮੈਚ। 6 ਅਕਤੂਬਰ ਨੂੰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮੁਕਾਬਲਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਕਦਮ ਚੁੱਕਿਆ ਗਿਆ ਹੈ। ਨਵੀਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਇਸ ਟਾਸਕ ਫੋਰਸ ਦਾ ਗਠਨ ਕੀਤਾ ਹੈ। ਕੱਲ ਮੋਹਾਲੀ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਉਦਘਾਟਨ ਕੀਤਾ ਜਾਵੇਗਾ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਨਵੀਂ ਬਿਲਡਿੰਗ ਦਾ ਮੁੱਖ ਮੰਤਰੀ ਮਾਨ ਉਦਘਾਟਨ ਕਰਨਗੇ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ WhatsApp number ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਜਾਰੀ ਕੀਤਾ ਜਾਵੇਗਾ। ਸੋ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਕਦਮ ਚੁੱਕਿਆ ਗਿਆ ਹੈ, ਤਾਂ ਹੁਣ ਨਵੀਂ ਐਂਟੀ ਨਾਰਕੋਟਿਕ ਟਾਸਕ ਫੋਰਸ ਦਾ ਗਠਨ ਕਰ ਦਿੱਤਾ ਹੈ।